ਤੂੰ ਵੀਡੀਓ ਨਾ ਬਣਾਈ ਜਾਇਆ ਕਰ ਓਏ ਭੈਣ ਦੇ ਯਾਰ।
Hello guys, good morning, welcome to my new vlog. ਤੇ ਬਾਬੇ ਅੱਜ ਇੰਨੀ ਠੰਡ ਹੋ ਰਹੀ ਹੈ ਨਾ, ਗੱਲਾਂ ਛੱਡ ਦੋ। ਅੰਦਰ ਬੈਠੇ ਆ ਸਵੇਰ ਦੇ ਤੇ ਕੁੱਦੇ ਦੇ ਮਾਮੇ ਦਾ ਮੁੰਡਾ ਆਇਆ ਹੋਇਆ, ਤੁਹਾਨੂੰ ਬੁਲਾਉਂਦੇ ਆ ਉਹਦੇ ਨਾਲ। ਇੱਕ ਡੈਨੀ ਆ, ਇੰਨਾ ਗਾਹ ਪਾਉਂਦੇ ਨੇ ਨਾ ਇਹ ਬੰਦੇ ਦੋ, ਗੱਲਾਂ ਛੱਡ ਦੋ। ਤੁਹਾਨੂੰ ਦਿਖਾਉਣਾ, ਮਿਲਾਉਣਾ, ਆਉਣਗੇ ਹੁਣ ਗਾਹ ਪਾਉਣਗੇ ਉਹ।
ਵਧੀਆ ਵਧੀਆ ਰੇ, ਤੂੰ ਦੱਸ।
ਦੂਜਾ ਕਿੱਥੇ ਹੁੰਦਾ? ਉਹ ਤਾਂ ਦਿਖਦਾ ਹੀ ਨਹੀਂ ਹੈਗਾ ਯਾਰ।
ਉਹ ਨਹੀਂ ਦਿਖਦਾ ਹੈਗਾ, ਉਹ ਘਰੀ ਫਿਰਦਾ ਰਹਿੰਦਾ।
ਉਹ ਤਾਂ ਯਾਰ ਬੱਬੇ ਨਾਲ ਇੰਸਟਾ ਦੇ ਨਾਲ ਕਿਤੇ ਹੋਰ।
ਹੋਰ।
ਹੋਰ ਕੀ ਨਹੀਂ, ਉਹ ਕਿਤੇ ਹੈ ਹੀ ਨਹੀਂ।
ਹੁਣ ਕੀ ਕਰੀ ਜਾਂਦਾ ਓਏ?
ਹੈ?
ਕੀ ਕਰੀ ਜਾਂਦਾ?
ਬਸ ਕੁਛ ਨੀ, ਬਸ ਬੈਠੇ ਸੀਗੇ, ਮੀਂਹ ਪੈਣ ਲੱਗ ਰਿਹਾ ਸੀਗੇ, ਬਸ ਨਹਾਉਣ ਲੱਗ ਰਹੇ।
ਘੱਟ ਵਾ ਮਹਿੰਗਾ।
ਚੱਲ ਤੂੰ ਇਹਨੂੰ ਪੁੱਛ ਕੇ ਦੱਸੀ ਉਹ ਤੋਂ ਚੰਗਾ।
ਘੱਟ ਵਾ ਮਹਿੰਗਾ।
ਭੈਣ ਉਹ ਲੱਡੂ ਖਾਈ ਜਾਂਦੇ ਵਿਹਲੇ ਬੈਠੇ ਇੱਥੇ।
ਓਕੇ ਓਕੇ।
ਕਿਹੜਾ?
ਆਹ ਲੈ ਲਿਆ।
ਠੀਕ ਹੈ।
ਅਸੀਂ
ਸੱਚ ਹਾਂ, ਜਗ੍ਹਾ ਲੈ ਲਈ, ਪਾਰਟੀ ਹੋ ਗਈ।
ਆਹਾ।
ਹੋਰ।
ਸਾਰੀ ਹੈ।
ਨਾ।
ਸਾਰੀ ਨਾ ਕਿਤੇ ਅੱਧੀ ਦਿੱਤੀ ਉਹਨਾਂ ਨੇ ਭੈਣ ਦੇ ਯਾਰ।
ਤਿੰਨ ਲੱਖ।
ਚਾਰ ਲੱਖ ਮੰਗਦੇ।
ਉਹਨਾਂ ਦੀ ਮੈਂ ਕਹਿੰਦਾ ਦੁਕਾਨਾਂ ਪਈਆਂ ਦੋ ਨਾ ਲੈਂਟਰ ਵਾਲੀਆਂ ਉਹ ਹਨਾ ਉਹ।
ਹਾਂ, ਲੈ ਲਓ ਕਿਰਾਏ ਤੇ ਮੂਹਰੇ ਬਹਿ ਜਾਓ।
ਹੋਰ।
ਹੈ।
ਹਲੇ ਕਿਹੜਾ ਇਹਦੇ ਘਰ ਜਦੋਂ ਘਰ
ਸੱਚੀ ਕਹਿ ਰਿਹਾ, ਲੈ।
ਲੈ ਲਓ ਫਿਰ ਢਾਵਾਂਗੇ ਅਸੀਂ ਨਹੀਂ।
ਹੋਰ ਹੁਣ।
ਫਿਰ ਤਾਂ ਇਕੱਲੇ ਕਮਰਾ ਢਾ ਲਾਂਗੇ।
ਮੈਂ ਦੁਕਾਨ ਚਾਹੀਦਾ, ਮੈਂ ਸਮਾਨ ਰੱਖਣਾ ਬਾਪੇ।
ਔਰ ਰੱਖ ਲੈਣ ਫਿਰ ਇਹ।
ਹੋਰ ਹੁਣ।
ਦੇ ਦੇਣ ਦੋ ਹਜ਼ਾਰ ਰੁਪਇਆ ਕਿਰਾਇਆ, ਚਾਰ ਹਜ਼ਾਰ ਦੇ ਦੇਣ ਦੋ ਨੇ।
ਇੱਕ ਦੁਕਾਨ ਲੈ।
ਇੰਨੇ ਨੇ ਮੈਂ ਇੱਕ
ਇਹ ਤਾਂ ਲੈਣੀ।
ਚਾਰ।
ਲਾਲੇ ਦਾ ਨੰਬਰ ਹੈਗਾ, ਨੂਰੀ ਦਬਾਨੇ ਯਾਰ।
ਕੀ?
ਗੁੱਟ।
ਪੁੱਛ ਜੇ ਹੈਗਾ ਬੰਦਾ ਕੋਈ।
ਲਾਲੇ ਦਾ ਨੰਬਰ ਹੈ।
ਸਾਢੇ ਚਾਰ ਸੌ ਦਾ ਧੂਰੀ ਤੋਂ ਫੜ ਲਏਗਾ।
ਅੱਡੀ ਦੂਰ।
ਤੂੰ ਜੇ ਮੈਂ ਹੁਣ ਘਰ ਫੋਨ ਲੈ, ਮੈਂ ਹੁਣੀ ਫੜਾ ਦਿੰਦਾ ਬੰਦੇ ਨੂੰ।
ਜੈਪਾਲ, ਜੈਪਾਲ ਉਹ ਨਹੀਂ ਕਿਹਾ ਸੀ ਮੈਨੂੰ ਜੈਪਾਲ ਨੇ ਵੀ ਸਾਢੇ ਚਾਰ ਸੌ ਦਾ ਗੁੱਟਾ।
ਚੱਕ ਲਿਆ ਬਈ, ਅਸੀਂ ਉਦੋਂ ਲੈ ਕੇ ਆਏ ਸੀ ਪਹਿਲਾਂ।
ਨਾ ਨਾ, ਉਹ ਦਾ ਨਾ ਰਿਸ਼ਤੇਦਾਰੀ ਦੀ ਭੂਆ ਭਾ ਦਾ ਮੁੰਡਾ।
ਸਾਢੇ ਚਾਰ ਸੌ ਦਾ ਦਊਗਾ ਯਾਰ ਕੀ?
ਸਾਢੇ ਚਾਰ ਸੌ ਦਾ।
ਜਿੰਨੇ ਮਰਜ਼ੀ ਚੱਕ ਲਈ।
ਅਸੀਂ ਗੋਲਡ ਦੇ ਲੈ ਕੇ ਆਏ ਸਾਢੇ ਚਾਰ।
ਗੋਲਡ ਦਾ ਹੀ ਹੈ, ਗੋਲਡ ਦਾ ਹੀ ਹੈ ਸਾਢੇ ਚਾਰ ਸੌ ਦਾ।
ਆਹੋ।
ਉਹ ਤੇਰੀ ਭੈਣ, ਉਹ ਤੇਰੀ, ਉਹ ਤੇਰੀ ਗੂ ਭਈਆ ਓਏ ਜਾਵਾਂ। ਆਏ ਹਾਏ, ਮਿੱਟੀ ਕੱਟ ਚੱਲ ਜੰਨਾ। ਖਜ਼ਾਨਾ ਨਾ ਕਿਤੇ ਤਾਂ ਗਲਿਆ ਪਿਆ ਹੋਏ ਆ।
ਕੁੜੀ ਨਾਲ ਸੱਟ ਸੱਟ ਦੇ।
ਓਏ।
ਕੁੜੀ ਕਰਦੀ ਕੰਮ ਬੱਬੂ।
ਊਂ ਨਾ ਫੂਕ ਦਿਓ ਘਰ ਨੂੰ।
ਉਹ ਜਿੰਦੇ ਲੱਗੇ ਪਏ ਨੇ ਬਾਈ।
ਹੈ ਬੱਬੂ ਓਏ, ਉਰੀ ਕਰਦੀ ਕੰਮ।
ਇੱਥੇ ਮਾਰਨਾ ਪਊਗਾ।
ਹੂੰ।
ਆ ਜਾ।
ਉਹ ਦੁਕਾਨ ਠੀਕ ਆ, ਉਹਨਾਂ ਨੇ ਇੱਧਰ ਵੀ ਗੇਟ ਲਾਇਆ ਹੋਣਾ।
ਓਏ ਆ ਬਾਪੇ ਆਈਏ ਤੈਨੂੰ ਭੈਣ।
I learn quickly and try to give my best at work. I can work well both independently and as a part of a team. I am very excited to this work, bro. Let's go.
ਮਸਤ ਦੇ ਖੜੀ ਆ।
ਬੇਕਾਰ ਜੀ ਮੁੱਛਾਂ ਭੈਣ।
ਹਾਂ, ਜੋ ਤੇਰੇ ਦਾ ਪ੍ਰਭਾਵ ਪਾਉਂਦੀ ਆ, ਦੇਖ ਲਾ ਮੁੱਸ ਦੀ ਪ੍ਰਭਾਵ ਬਾਰੇ।
ਜੱਟ ਦੀ ਮੁੱਛ ਡਬਲਯੂ
ਵਰਗੀ ਦੇਸੀ ਘਿਓ ਲਾਈਦਾ ਤੇ।
ਭਾਨਾ ਸਿੱਧੂ ਬੋਲਦਾ, ਮੈਂ ਪਕਾਊ ਥੋੜੀ ਆ।
ਦੇਸੀ ਘਿਓ ਲਾਈਦਾ ਤੇ ਦੇਸੀ ਘਿਓ।
ਇਹ ਮੈਨੂੰ ਖਰੀਦਣਾ ਚਾਹੁੰਦੇ ਨੇ।
ਖਾਦਾ ਕਦੇ ਦੇਸੀ ਘਿਓ?
ਚੋਰੀ ਖਾਈ ਦੀ ਬ్రో।
ਦੇਸੀ ਘਿਓ ਲਾਈਦਾ ਮੁੱਸਾਂ ਦੇ।
ਆਓ ਜਾਂਦਾ ਈ ਉਹ ਬਰਬਰੀ ਤੇ ਸਾਈਨ ਆ, ਟਾਪ ਦੀ ਗੱਲ ਹੀ ਆ।
ਅਕਾਲ।
ਕਰਦਾ ਕਿਉਂ ਆ?
ਤੂੰ ਵੀਡੀਓ ਨਾ ਬਣਾਈ ਜਾਇਆ ਕਰ ਓਏ ਭੈਣ ਦਾ ਯਾਰ।
ਹਾਂਜੀ ਬਾਬਿਓ, ਰੋਟੀ ਖਾ ਕੇ ਆ ਗਏ ਸੀ ਤੇ ਤੁਰਨ। ਬੁਖਾਰ ਹੋ ਰਿਹਾ, ਜ਼ੁਕਾਮ ਹੋ ਰਿਹਾ, ਪਤਾ ਨਹੀਂ ਕਿਉਂ ਠੀਕ ਨਹੀਂ ਹੋ ਰਿਹਾ ਮੈਂ ਇੰਨੇ ਦਿਨਾਂ ਦਾ। ਤੇ ਤੁਰਨ ਆ ਗਿਆ ਤੀ ਵਿਹਲਾ ਅੱਜ। ਪਰਸੋਂ ਨੂੰ ਆਪਾਂ ਜਾਣਾ ਕਿਤੇ। ਹਨੇਰਾ ਹੀ ਬਹੁਤ ਹੈ। Vlog ਬਾਕੀ ਵਧੀਆ ਆ ਰਹੇ ਨੇ। ਦੁਕਾਨ ਤੇ ਜਾਣਾ ਸੀ, ਬੰਦ ਪਈ ਆ। ਖਾ ਹੀ ਲੈਂਦੇ ਉਸ ਚਾਕਲੇਟ, ਖਾਣੇ ਕੇ ਬਾਅਦ ਕੁਝ ਮੀਠਾ ਹੋ ਜਾਏ। ਤੇ ਚਲੋ Vlog ਦੀ ਐਂਡਿੰਗ ਕਰਦੇ ਹਾਂ, ਠੰਡ ਬਹੁਤ ਆ, ਕੁਝ ਵੀ ਨਹੀਂ ਦਿਖ ਰਿਹਾ। ਚਲੋ ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ Vlog 'ਚ। ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ, ਤੇ ਚੈਨਲ ਤੇ ਜਿਹੜੇ ਨਵੇਂ ਨੇ ਉਹ ਵੀ ਸਬਸਕ੍ਰਾਈਬ ਕਰ ਦਿਓ। ਤੇ ਮਿਲਦੇ ਹਾਂ ਕੱਲ੍ਹ ਦੇ ਨਵੇਂ ਨੈਕਸਟ Vlog 'ਚ। ਬਾਏ।